ਹਾਂਜੀ ਦੋਸਤੋ, ਸਵਾਗਤ ਕਰਦਾ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਵਿੱਚ ਗੱਲਬਾਤ ਜਿਹੜੀ ਕਰਨੀ ਆ, ਉਹ ਗੱਲਬਾਤ ਕਰਨੀ ਆ ਆਪਾਂ ਖਨੌਰੀ ਬਾਰਡਰ ਤੇ ਜਿਹੜੇ ਆ 25 ਤੋਂ 26 ਦਿਨ ਹੋ ਚੁੱਕੇ ਨੇ, ਜਗਜੀਤ ਸਿੰਘ ਡੱਲੇਵਾਲ ਸਾਹਿਬ ਉਹਨਾਂ ਨੂੰ ਮਰਨ ਵਰਤ ਤੇ ਬੈਠੇ ਨੇ ਤੇ ਨਾ ਹੀ ਪੰਜਾਬ ਸਰਕਾਰ ਤੇ ਨਾ ਹੀ ਸੈਂਟਰ ਸਰਕਾਰ ਤੇ ਕੋਈ ਵੀ ਜਿਹੜਾ ਵਾ ਅਸਰ ਨਹੀਂ ਹੋ ਰਿਹਾ। ਉਹਨਾਂ ਦੇ ਮਤਲਬ ਕਹਿ ਦਈਏ ਕਿ ਕੰਨ 'ਚ ਜੂੰ ਨਹੀਂ ਸਰਕ ਰਹੀ ਕਿ ਉਹਨਾਂ ਨੂੰ ਪਤਾ ਹੀ ਨਹੀਂ ਆ ਕਿ ਕੀ ਹੋ ਰਿਹਾ ਵਾ। ਜਿੱਦਾਂ ਮਤਲਬ ਉਹਨਾਂ ਨੇ ਅਜੇ ਤੱਕ ਸਰਕਾਰ ਨੇ ਕੋਈ ਬਿਆਨ ਨਹੀਂ ਦਿੱਤਾ। ਪੰਜਾਬੀ ਸਿੰਗਰ ਜਿਹੜੇ ਆ ਕਈ ਗਏ ਨੇ, ਕਈ ਜਥੇਬੰਦੀਆਂ ਉੱਥੇ ਉਹਨਾਂ ਦਾ ਜਿਹੜਾ ਸਾਥ ਦੇ ਰਹੀਆਂ ਨੇ, ਪਰ ਸਰਕਾਰ ਵੱਲੋਂ ਕੋਈ ਵੀ ਨਹੀਂ ਗਿਆ ਉੱਥੇ, ਨਾ ਹੀ ਕਿਸੇ ਨੇ ਉਹਨਾਂ ਦੀ ਹਮਾਇਤ ਦੇ ਵਿੱਚ ਹੀ ਕੋਈ ਆਇਆ। ਹਰ ਇੱਕ ਬੰਦਾ ਜਿਹੜਾ ਵਾ ਉੱਥੇ ਪਹੁੰਚ ਰਿਹਾ ਤੇ ਕਿਸਾਨ ਆ ਜਿਹੜੇ, ਹਰ ਇੱਕ ਪੱਤਰਕਾਰ ਜਿਹੜਾ ਉੱਥੇ ਪਹੁੰਚ ਰਿਹਾ, ਪਰ ਸਰਕਾਰ ਵੱਲੋਂ ਅਜੇ ਤੱਕ ਕੋਈ ਬੰਦਾ ਨਹੀਂ, ਨਾ ਹੀ ਉਹਨਾਂ ਦਾ ਕੋਈ MLA, ਨਾ ਕੋਈ ਉੱਥੇ ਪਹੁੰਚਿਆ, ਹਨਾ। ਦੇਖੋ ਵੀ ਕਿੰਨੀਆਂ ਆਸਾਂ ਉਮੀਦਾਂ ਸੀਗੀਆਂ ਇਸ ਸਰਕਾਰ ਦੇ ਉੱਤੇ, ਹਨਾ। 2022 ਦੇ ਵਿੱਚ ਇੱਕ ਵੇਵ ਚੱਲੀ, ਹਨਾ। ਲੋਕਾਂ ਨੇ ਦੱਸਿਆ ਨਹੀਂ ਆਪਣਾ, ਮਤਲਬ ਦਿਲ ਦੇ ਵਿੱਚ ਉਹਨਾਂ ਨੇ, ਮਤਲਬ ਦਿਲੋਂ ਉਹਨਾਂ ਨੇ ਦਿਲ 'ਚ ਇਹੋ ਹੀ ਗੱਲ ਉਹਨਾਂ ਦੇ ਕਿ ਅਸੀਂ ਇਸ ਵਾਰ ਵੋਟ ਜਿਹੜੀ ਪਾਉਣੀ ਆ, ਉਹ ਭਗਵੰਤ ਮਾਨ ਨੂੰ ਪਾਉਣੀ ਆ। ਹਰ ਇੱਕ ਦੇ ਬੰਦੇ ਦੇ ਜਿਹੜੇ ਸੀ ਮਨ ਦੇ ਵਿੱਚ ਸੀ, ਕਿਉਂਕਿ ਇਹਨਾਂ ਦੋਵਾਂ ਸਰਕਾਰਾਂ ਤੋਂ, ਕਾਂਗਰਸ ਤੇ ਅਕਾਲੀ ਸਰਕਾਰ ਤੋਂ ਲੋਕ ਜਿਹੜੇ ਸੀਗੇ ਅੱਕ ਗਏ ਸੀਗੇ। ਇਸ ਕਰਕੇ ਉਹ ਚਾਹੁੰਦੇ ਸੀਗੇ ਕਿ ਇਸ ਵਾਰ ਭਗਵੰਤ ਮਾਨ ਨੂੰ ਮੌਕਾ ਦਿੱਤਾ ਜਾਵੇ। ਪਰ ਭਗਵੰਤ ਮਾਨ ਨੇ ਕੋਈ ਵੀ ਨਾ ਹੀ ਕਿਸਾਨਾਂ ਵਾਸਤੇ, ਨਾ ਕਿਸੇ ਵਾਸਤੇ ਜਿਹੜਾ ਵਾ ਕੋਈ ਵੀ ਸਟੈਂਡ ਨਹੀਂ ਲਿਆ, ਨਾ ਹੀ ਕੋਈ ਗੱਲਬਾਤ ਕੀਤੀ ਆ, ਹਨਾ। ਰਾਜ ਸਭਾ ਦੇ ਵਿੱਚ ਵੀ ਇਹਨਾਂ ਦੇ ਆਪਦੇ ਮੈਂਬਰ ਨੇ, ਕੋਈ ਗੱਲਬਾਤ ਨਹੀਂ ਮੁੱਦਿਆਂ ਤੇ ਹੋ ਰਹੀ। ਕਿਸਾਨ ਨੂੰ ਕਿੰਨਾ ਚਿਰ ਟਾਈਮ ਹੋ ਗਿਆ ਧੱਕੇ ਖਾ ਰਹੇ ਨੇ, ਹੈ ਨਾ, ਬਾਰਡਰਾਂ ਤੇ ਜਾ ਕੇ ਧੱਕੇ ਖਾ ਰਹੇ ਨੇ ਤੇ ਕੋਈ ਵੀ ਉਹਨਾਂ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕ ਰਹੀ। ਕਾਰਨ ਕੀ ਆ? ਕਿਉਂ ਭਗਵੰਤ ਮਾਨ ਜੀ, ਕਿਉਂ ਤੁਸੀਂ ਇੱਦਾਂ ਕਰ ਰਹੇ ਜੀ? ਤੁਹਾਨੂੰ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ, ਤੁਹਾਡੇ ਤੇ ਵਿਸ਼ਵਾਸ ਜਤਾਇਆ ਲੋਕਾਂ ਨੇ, ਹਨਾ। ਨਾਲੇ ਤੁਸੀਂ ਖੁਦ ਕਿਹਾ ਸੀ ਕਿ ਜਿਸ ਦਿਨ ਮੇਰੇ ਕੋਲ ਹਰਾ ਪੈਨ ਆ ਗਿਆ, ਹਨਾ, ਤੇ ਮੇਰੇ ਹਰੇ ਪੈਨ ਦੇ ਵਿੱਚੋਂ ਲੋਕਾਂ ਦੀਆਂ ਮੈਂ ਸਮੱਸਿਆ ਦਾ ਹੱਲ ਕਰੂੰਗਾ, ਉਸ ਲੋਕਾਂ ਦੀ ਭਲਾਈ ਵਾਸਤੇ ਮੇਰਾ ਪੈਨ ਚੱਲੂਗਾ। ਪਰ ਤੁਸੀਂ ਕਿਹੜੇ ਰਾਹ ਪੈ ਗਏ? ਜੇ ਤੁਸੀਂ ਗੱਲ ਕਰਦੇ ਜੇ ਨਸ਼ੇ ਦੀ, ਨਸ਼ਾ ਸ਼ਰੇਆਮ ਜਿਹੜਾ ਵਾ ਉਹ ਵਿਕ ਰਿਹਾ। ਕਿੱਥੇ ਨਸ਼ਾ ਨਹੀਂ ਵਿਕ ਰਿਹਾ? ਨਸ਼ਾ ਹਰ ਇੱਕ ਜਗ੍ਹਾ ਤੇ ਆ। ਨਸ਼ਾ ਮੈਂ ਕਹਿ ਸਕਦਾ ਕਿ ਜਿੱਥੇ ਵੀ ਚਲੋ ਜਾਓ, ਨਸ਼ਾ ਸ਼ਰੇਆਮ ਮਿਲ ਰਿਹਾ ਵਾ। ਕੋਈ ਵੀ ਸਖਤਾਈ ਨਹੀਂ, ਕੋਈ ਵੀ ਗੱਲ ਨਹੀਂ, ਕੋਈ ਵੀ ਬਾਤ ਨਹੀਂ।
ਇਹ ਸਾਡੇ ਜਿਹੜੇ CM ਸਾਹਿਬ ਆ, ਇਹਨਾਂ ਨੂੰ ਸੋਚਣਾ ਚਾਹੀਦਾ, ਠੀਕ ਆ। ਦੂਜੀ ਗੱਲ ਮੈਂ ਜਿਹੜੀ ਗੱਲ ਕਰਨੀ ਆ, ਦੂਜੀ ਗੱਲ ਇਹ ਕਰਨੀ ਆ, ਮੈਂ ਪਹਿਲਾਂ ਥੋੜ੍ਹੀ ਜਿਹੀ ਗੱਲ ਹੋਰ ਕਰ ਲਾਂ ਸਰਕਾਰ ਵਾਸਤੇ ਕਿ ਭਗਵੰਤ ਮਾਨ ਸਾਹਿਬ, ਤੁਹਾਡੇ ਤੇ ਆਸ ਬੜੀ ਸੀ, ਹਰ ਇੱਕ ਬੰਦੇ ਨੂੰ ਬੜੀ ਆਸ ਸੀਗੀ ਕਿ ਮਾਨ ਸਾਹਿਬ ਨੇ ਬਹੁਤ ਕੁਛ ਕਰਨਗੇ, ਹੈ ਨਾ, ਕਿਉਂਕਿ ਜਿੱਦਾਂ ਦੀਆਂ ਤੁਸੀਂ ਗੱਲਾਂ ਕਰਦੇ ਸੀ, ਕੇਜਰੀਵਾਲ ਸਾਹਿਬ ਇੱਥੇ ਆਣ ਕੇ ਖੰਘਦੇ ਸੀਗੇ, ਹੈ ਨਾ, ਖੰਘ ਖੰਘ ਕੇ ਲੋਕਾਂ ਕੋਲ ਵੋਟਾਂ ਲਈਆਂ। ਮੇਰੀ ਗੱਲ ਦਾ ਬੁਰਾ ਨਾ ਮੰਨਿਓ, ਗੱਲਾਂ ਇੱਦਾਂ ਹੀ ਹੋਈਆਂ। ਲੋਕਾਂ ਕੋਲ ਖੰਘ ਲਿਆ, ਮੈਂ ਪਤਾ ਨਹੀਂ ਜਿੱਦਾਂ, ਪਤਾ ਨਹੀਂ ਕਿੰਨੀ ਕੁ ਖੰਘ ਲੱਗੀ, ਪਤਾ ਨਹੀਂ ਕਿੰਨਾ ਕੁ ਦਰਦ ਆ, ਹੈ ਨਾ। ਲੋਕਾਂ ਦੇ ਨਾਲ ਇੱਦਾਂ ਦੀ ਇਹਨਾਂ ਲੋਕਾਂ ਦੇ ਅੰਦਰ ਵੜ ਗਏ, ਹੈ ਨਾ, ਘਰ ਕਰ ਲਿਆ ਵੀ ਲੋਕ ਜਿਹੜੇ ਸੀਗੇ ਪੰਜਾਬੀ ਬਹੁਤ ਭੋਲੇ ਹੁੰਦੇ ਆ, ਹੈ ਨਾ। ਪੰਜਾਬੀਆਂ ਨੇ ਸੋਚ ਲਿਆ, ਯਾਰ ਪਤਾ ਨਹੀਂ ਇਹਨੇ ਸਾਡਾ ਪਤਾ ਨਹੀਂ ਕੀ ਕਿੰਨਾ ਕੁ ਸਵਾਰ ਦੇਣਾ, ਠੀਕ ਆ ਜੀ। ਫਿਰ ਵੇਖੋ, ਦੂਜੀ ਗੱਲ ਮੈਂ ਇੱਥੇ ਇਹ ਗੱਲ ਕਰਨੀ ਆ ਡੱਲੇਵਾਲ ਸਾਹਿਬ ਦੀ। ਡੱਲੇਵਾਲ ਸਾਹਿਬ, ਇਸ ਗੱਲ ਤੋਂ ਜਿਹੜੀ ਬਾਅਦ 'ਚ ਜਿਹੜੀ ਮੈਂ ਗੱਲ ਕਰਨੀ ਆ ਨਾ, ਇਹ ਗੱਲ ਕਈਆਂ ਨੂੰ ਚੁੱਭ ਵੀ ਸਕਦੀ ਆ, ਪਰ ਮੈਂ ਇਹ ਗੱਲ ਜਿਹੜੀ ਕਰਨੀ ਆ, ਇੱਕ ਗੱਲ ਕਰੂੰਗਾ ਸਹੀ, ਹੈ ਨਾ। ਦੇਖੋ ਡੱਲੇਵਾਲ ਸਾਹਿਬ, ਮਰਨ ਵਰਤ ਰੱਖਣ ਦੇ ਨਾਲ ਕੁਛ ਨਹੀਂ ਹੋਣਾ। ਤੁਸੀਂ ਮਰ ਜਾਓਗੇ, ਪਿੱਛੇ ਪਰਿਵਾਰ ਆ ਤੁਹਾਡਾ, ਕਿਸੇ ਨੇ ਨਹੀਂ ਪੁੱਛਣਾ ਤੁਹਾਨੂੰ। ਤੁਹਾਡੇ ਆਪਦੇ ਹੀ ਜਿਹੜੇ ਕਿਸਾਨ ਯੂਨੀਅਨ ਦੇ ਹੋਰ ਵੀ ਬੜੇ ਨੁਮਾਇੰਦੇ ਨੇ, ਮੈਂ ਇੱਕ ਦਿਨ ਇੱਕ ਵੀਰ ਦੀ ਇੰਟਰਵਿਊ ਦੇਖ ਰਿਹਾ ਸੀ, ਉਹ ਵੀ ਹੈਗਾ ਸੀਗਾ ਕਿਸਾਨ ਯੂਨੀਅਨ ਦਾ ਹੀ ਬੰਦਾ, ਵੀਰ, ਹੈ ਨਾ। ਉਹਨੇ ਤੁਹਾਡੇ ਬਰਖਲਾਫ ਬੜੀਆਂ ਗੱਲਾਂ ਕੀਤੀਆਂ, ਹੈ ਨਾ। ਮਰਨ ਵਰਤ ਰੱਖਣਾ ਨਹੀਂ ਚਾਹੀਦਾ, ਜੋ ਆਪਾਂ ਬਹਿ ਕੇ ਗੱਲ ਕਰਨੀ। ਚਲੋ ਮੰਨਦੇ ਹਾਂ ਕਿ ਸਰਕਾਰ ਨਹੀਂ ਸੁਣ ਰਹੀ ਹੈ ਸਾਡੀ ਗੱਲ, ਪਰ ਮਰਨ ਵਰਤ ਰੱਖਣ ਦੇ ਨਾਲ ਵੀ ਕੋਈ ਹੱਲ ਨਹੀਂ ਹੋਣਾ। ਵਾਹਿਗੁਰੂ ਕਿਰਪਾ ਕਰੇ, ਤੁਹਾਡਾ ਜਿਹੜਾ ਇਹ ਸੰਘਰਸ਼ ਤੁਸੀਂ ਚਲਾ ਰਹੇ ਜੇ, ਇਹ ਮਨ ਮਿਹਰ ਪਵੇ ਭਗਵੰਤ ਮਾਨ ਦੇ ਤੇ ਹੱਲ ਹੋ ਜੇ। ਪਰ ਮੈਂ ਗੱਲ ਇਹ ਕਹਿਣੀ ਆ ਕਿ ਮਰਨ ਵਰਤ ਰੱਖਣ ਦੇ ਨਾਲ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਣੀ। ਇਹਨਾਂ ਨੇ ਸਿਰਫ ਇਹੋ ਗੱਲ ਕਹਿਣੀ ਆ ਬਾਅਦ 'ਚ, ਚੱਲ ਕੋਈ ਗੱਲ ਨਹੀਂ, ਇੱਕ ਤੇ ਗਲੋਂ ਲੱਥਾ। ਗੱਲ ਦਾ ਗੁੱਸਾ ਨਾ ਕਰਿਓ, ਇਹ ਸਰਕਾਰਾਂ ਨੇ ਇੱਦਾਂ ਹੀ ਕਹਿਣਾ ਕਿ ਚੱਲ ਇੱਕ ਲੀਡਰ ਬਣਿਆ ਫਿਰਦਾ ਸੀ, ਇੱਕ ਤੇ ਗਲੋਂ ਲੱਥਾ, ਹੈ ਨਾ। ਇਹਨਾਂ ਨੇ ਤੁਹਾਡੇ ਭੋਗ ਤੇ ਆਉਣਾ ਜੇ, ਭੋਗ ਤੋਂ ਬਾਅਦ 'ਚ ਇਹਨਾਂ ਨੇ ਕਿਤੇ ਵੀ ਨਹੀਂ ਇਹਨਾਂ ਨੇ ਵੜਨਾ। ਤੁਹਾਨੂੰ ਇਹਨਾਂ ਨੇ ਪੁੱਛਣਾ ਨਹੀਂ ਪਿੱਛੇ ਪਰਿਵਾਰ ਨੂੰ, ਪਰਿਵਾਰ ਆ ਤੁਹਾਡਾ ਰੁਲਣਾ। ਚਲੋ ਮੰਨਦੇ ਹਾਂ ਤੁਸੀਂ ਸਾਡੇ ਵਾਸਤੇ ਕਰ ਰਹੇ ਜੇ, ਕਿਸਾਨੀ ਵਾਸਤੇ ਕਰ ਰਹੇ ਜੇ, ਪਰ ਇਹ ਮਰਨ ਵਰਤ ਰੱਖਣ ਦੇ ਨਾਲ ਕੋਈ ਹੱਲ ਨਹੀਂ ਜੇ ਹੈਗਾ। ਮੈਂ ਜਿਹੜੀ ਸਿੱਧੀ ਗੱਲ ਕਵਾਂ, ਤੁਸੀਂ ਭੁੱਖ ਹੜਤਾਲ ਰੱਖ ਲਓ, ਮਰਨ ਵਰਤ ਜਿਹੜਾ ਵਾ ਨਾ, ਮਰਨ ਵਰਤ ਦੇ ਹੱਕ 'ਚ ਮੈਂ ਨਹੀਂ ਹੈਗਾ ਜੀ। ਜਾਂ ਮਤਲਬ ਮੈਂ ਕੌਣ ਹੁੰਨਾ? ਹੁਣ ਕਈ ਕਹਿ ਦੇਣਗੇ ਤੂੰ ਕੌਣ ਆ, ਤੇਰੀ ਕਿਸੇ ਨੇ ਸਲਾਹ ਲਈ ਜਾਂ ਇੱਦਾਂ ਉੱਦਾਂ, ਪਰ ਮੈਂ ਜਿਹੜੀ ਗੱਲ ਕਰਨ ਡਿਆ ਵਾ ਨਾ, ਉਹ ਗੱਲ ਇਹ ਆ ਕਿ ਆਪਾਂ ਇਹ ਜਿਹੜਾ ਧਰਨਾ ਵਾ ਨਾ, ਧਰਨੇ ਨੂੰ ਜਾਰੀ ਰੱਖੀਏ। ਤੁਹਾਡੀ ਲੋੜ ਆ ਸਾਨੂੰ, ਯੂਥ ਨੂੰ ਲੋੜ ਆ। ਤੁਸੀਂ ਸੂਝਵਾਨ ਜੇ ਡੱਲੇਵਾਲ ਸਾਹਿਬ, ਤੁਹਾਡਾ ਐਕਸਪੀਰੀਅੰਸ ਆ, ਤੁਹਾਡੀ ਲੋੜ ਆ ਯੂਥ ਨੂੰ, ਕਿਸਾਨਾਂ ਨੂੰ ਤੁਹਾਡੀ ਲੋੜ ਆ, ਹੈ ਨਾ ਜੀ। ਤੇ ਇੱਦਾਂ ਜੇ, ਕਿਉਂਕਿ ਤੁਹਾਡੇ ਕੋਲ ਐਕਸਪੀਰੀਅੰਸ ਆ, ਹੈ ਨਾ, ਤੁਸੀਂ ਜੇ ਕੋਈ ਗਲਤ ਕੰਮ ਹੁੰਦਾ, ਤੁਸੀਂ ਗਾਈਡ ਕਰ ਸਕਦੇ ਜੀ, ਹੈ ਨਾ। ਪਰ ਇੱਦਾਂ ਕਿੱਦਾਂ ਹੋਊਗਾ ਜੀ? ਇੱਦਾਂ ਜੇ ਤੁਹਾਨੂੰ, ਰੱਬ ਨਾ ਕਰੇ, ਤੁਹਾਨੂੰ ਕੁਛ ਹੋ ਜਾਂਦਾ ਤੇ ਬੜਾ ਕੰਮ ਖਰਾਬ ਹੋਊਗਾ। ਤੇ ਸੋ ਇਹਨਾਂ ਦੇ ਸਰਕਾਰ ਦੇ ਕੰਨੀਂ ਜੂੰ ਨਹੀਂ ਸਰਕਣੀ। ਇਹਨਾਂ ਨੇ ਸਿਰਫ ਇਹੋ ਕਹਿਣਾ ਕਿ ਚੱਲ ਕੋਈ ਨਹੀਂ, ਹੈ ਨਾ, ਕੋਈ ਗੱਲ ਨਹੀਂ, ਇੱਕ ਗਲੋਂ ਲੱਥਾ, ਹੈ ਨਾ। ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਮੈਂ ਬਾਰ-ਬਾਰ ਇਹੋ ਗੱਲ ਕਹਿ ਰਿਹਾ, ਠੀਕ ਆ ਜੀ। ਤੇ ਆਪਾਂ ਹੁਣ ਮੈਨੂੰ ਇਹ ਕਈ ਭਰਾ, ਵੀਰ ਭਰਾ ਕਹਿ ਦੇਣਗੇ, ਤੈਨੂੰ ਪੈਸੇ ਮਿਲੇ ਹੋਣੇ ਆ ਭਗਵੰਤ ਮਾਨ ਦੇ, ਇੱਦਾਂ ਉੱਦਾਂ। ਦੇਖੋ, ਪੈਸਿਆਂ ਦੀ ਗੱਲ ਨਹੀਂ ਯਾਰ, ਪੈਸੇ ਦੀ ਗੱਲ ਨਹੀਂ। ਮੈਂ ਚਾਹੁੰਦਾ ਕਿ ਯਾਰ ਕਿਸਾਨ ਯੂਨੀਅਨ ਆ ਨਾ ਜਿਹੜੀ, ਯਾਰ ਇਹ ਬੰਦੇ ਨੇ, ਇਹਨਾਂ ਨੇ ਸੰਘਰਸ਼ ਕੀਤੇ ਨੇ, ਇਹਨਾਂ ਕੋਲ ਸਿੱਖਣ ਦੀ ਲੋੜ ਆ, ਹੈ ਨਾ। ਇਹ ਕੁਛ ਕਰਨ ਸਾਡੇ ਯੂਥ ਲਈ, ਹੈ ਨਾ, ਸਾਡੇ ਕਿਸਾਨਾਂ ਲਈ। ਇਹ ਕਰ ਰਹੇ ਨੇ, ਸਾਡੇ ਵਾਸਤੇ ਕਰ ਰਹੇ ਨੇ, ਸਾਡੇ ਲਈ ਇਹ ਮਰਨ ਵਰਤ ਰੱਖਿਆ, ਹੈ ਨਾ। ਤੇ ਪਰ ਫਿਰ ਵੀ ਮੈਂ ਜਿੱਥੋਂ ਤੱਕ ਕਹਿਣਾ ਕਿ ਡੱਲੇਵਾਲ ਸਾਹਿਬ, ਤੁਹਾਡੀ ਲੋੜ ਆ, ਤੁਹਾਡੀ ਲੋੜ ਆ। ਤੁਸੀਂ ਐਕਸਪੀਰੀਅੰਸ ਆ, ਤੁਸੀਂ ਕਦੋਂ ਕਦੋਂ ਦੇ ਤੁਸੀਂ ਕਿਸਾਨ ਯੂਨੀਅਨ ਦੇ ਨਾਲ ਤੁਸੀਂ ਜੁੜੇ ਹੋ, ਤੁਹਾਡੀ ਲੋੜ ਆ ਸਾਨੂੰ। ਤੇ ਕਿਰਪਾ ਕਰਕੇ ਜਿਹੜਾ ਵਾ ਥੋੜ੍ਹਾ ਜਿਹਾ ਆਪਣੀ ਟੀਮ ਦੇ ਨਾਲ ਜਾਂ ਵਿਚਾਰ ਵਟਾਂਦਰਾ ਕਰੋ, ਕਰਕੇ ਜਿਹੜੀ ਅਗਲੀ ਜਿਹੜੀ ਆ ਰਣਨੀਤੀ ਆ ਉਹ ਬਣਾਈਏ, ਠੀਕ ਆ ਜੀ। ਬਾਕੀ ਤੁਸੀਂ ਮੇਰੇ ਨਾਲੋਂ ਸਿਆਣੇ ਜੀ, ਸੂਝਵਾਨ ਜੀ। ਮੇਰੀਆਂ ਹੋ ਸਕਦਾ ਸਾਰੀਆਂ ਹੀ ਗੱਲਾਂ ਗਲਤ ਹੋਣ, ਮੈਂ ਗਲਤ ਹੋਵਾਂ, ਹੈ ਨਾ। ਕਈ ਹੁਣ ਭਰਾ, ਮੈਂ ਪਹਿਲਾਂ ਹੀ ਕਿਹਾ ਕਿ ਕਈ ਭਰਾ ਕਹਿ ਦੇਣਗੇ ਤੈਨੂੰ ਪੈਸੇ ਮਿਲੇ, ਹੈ ਨਾ। ਪੈਸਿਆਂ ਦਾ ਮੈਂ ਭੁੱਖਾ ਨਹੀਂ ਆ ਭਰਾ, ਖੇਤਾਂ 'ਚ ਤੁਰਿਆ ਫਿਰਨ ਡਿਆ ਮੈਂ, ਹੈ ਨਾ, ਤੇ ਮੇਰੇ ਕੋਲ ਕੋਈ ਘਾਟਾ ਨਹੀਂ। ਵਾਹਿਗੁਰੂ ਨੇ ਬੜਾ ਕੁਛ ਦਿੱਤਾ, ਜਿੰਨਾ ਕੁ ਕੁਛ ਦਿੱਤਾ, ਹੈ ਨਾ, ਮੈਂ ਉਹ 'ਚ ਆਪਣਾ ਮਤਲਬ ਪੂਰਾ ਸੰਤੁਸ਼ਟ ਆ, ਹੈ ਨਾ। ਮੈਨੂੰ ਕਿਸੇ ਦੀ ਪੈਸਿਆਂ ਦੀ ਨਹੀਂ, ਮੈਨੂੰ ਕੋਈ ਨਹੀਂ ਆ, ਪਰ ਦੁੱਖ ਆਉਂਦਾ ਕਿਉਂਕਿ ਇਹੋ ਜਿਹੇ ਇਨਸਾਨ ਆ ਜਿਹੜੇ ਸਾਡੇ ਲਈ ਧਰਨਿਆਂ 'ਤੇ ਬੈਠੇ ਨੇ, ਹੈ ਨਾ, ਪਰਿਵਾਰ ਛੱਡਿਆ ਜਿਨ੍ਹਾਂ ਨੇ। ਜੇ ਉਹਨਾਂ 'ਤੇ ਨੁਕਸਾਨ ਹੁੰਦਾ ਤੇ ਉਹਦੇ ਵਿੱਚ ਸਾਡਾ ਵੀ ਨੁਕਸਾਨ ਆ। ਜੇ ਉਹਨਾਂ ਨੂੰ ਕੋਈ ਗੱਲ ਹੋ ਜਾਂਦੀ ਆ ਤੇ ਕਿਸਾਨ, ਕਿਉਂਕਿ ਸਾਨੂੰ ਲੋੜ ਆ ਇਹੋ ਜਿਹੇ ਲੀਡਰਾਂ ਦੀ। ਮੈਨੂੰ ਨਹੀਂ ਪਤਾ ਵੀ ਡੱਲੇਵਾਲ ਸਾਹਿਬ ਦੀ ਰਣਨੀਤੀ ਕੀ ਆ ਜਾਂ ਕੀ ਨਹੀਂ ਆ, ਪਰ ਜੋ ਵੀ ਕਰ ਰਹੇ ਨੇ ਉਹ ਸਾਡੇ ਵਾਸਤੇ ਕਰ ਰਹੇ ਨੇ। ਪਰ ਮੈਂ ਤਾਂ ਇਹੋ ਗੱਲ ਕਹੂੰਗਾ ਕਿ ਡੱਲੇਵਾਲ ਸਾਹਿਬ, ਆਪਾਂ ਜਿਹੜੀ ਮਰਨ ਵਰਤ ਵਾਲੀ ਗੱਲ ਆ ਨਾ, ਇਹ ਆਪਾਂ ਨਾ ਕਰੀਏ, ਹੈ ਨਾ। ਚਲੋ, ਬਾਪੂ ਸੂਰਤ ਸਿੰਘ ਜੀ ਜਿਹੜੇ ਨੇ, ਉਹ ਕਿੰਨਾ ਟਾਈਮ ਤੋਂ, ਹੈ ਨਾ, ਬੈਠੇ ਨੇ, ਉਹਨਾਂ ਦੀ ਹੁਣ ਕੋਈ ਸਾਰ ਨਹੀਂ ਲੈ ਰਿਹਾ, ਕੋਈ ਵੀ ਨਹੀਂ ਗਿਆ ਉਹਨਾਂ ਕੋਲ, ਹੈ ਨਾ। ਮਹੀਨੇ ਕੁ ਪਿੱਛੋਂ ਇੱਕ ਅੱਧੀ ਪੋਸਟ ਪਾ ਦਿੰਦੇ ਨੇ, ਉਸ ਤੋਂ ਬਾਅਦ ਕੋਈ ਨਹੀਂ, ਹੈ ਨਾ। ਸੋ ਕੋਈ ਨਹੀਂ ਜੇ ਮਗਰੋਂ ਕੋਈ ਨਹੀਂ ਜੇ ਪੁੱਛਦਾ। ਇਸ ਕਰਕੇ ਤੁਹਾਡੇ ਐਕਸਪੀਰੀਅੰਸ ਦੀ ਲੋੜ ਆ ਸਾਨੂੰ, ਕਿਸਾਨਾਂ ਨੂੰ ਤੁਹਾਡੀ ਲੋੜ ਆ, ਹੈ ਨਾ, ਪੰਜਾਬ ਨੂੰ ਲੋੜ ਆ ਇਹੋ ਜਿਹੇ ਕਿਸਾਨ ਲੀਡਰ ਦੀ। ਤੋ ਇਸ ਕਰਕੇ ਡੱਲੇਵਾਲ ਸਾਹਿਬ, ਬਾਰ-ਬਾਰ ਕਹਿ ਰਿਹਾ ਕਿ ਆਪਾਂ ਇਹ ਕੰਮ ਨਾ ਕਰੀਏ, ਠੀਕ ਆ ਜੀ। ਬਾਕੀ ਤੁਸੀਂ ਮੇਰੇ ਨਾਲੋਂ ਵੱਧ ਸਿਆਣੇ ਜੇ, ਤੁਸੀਂ ਸਿਆਣੇ ਹੋ, ਤੁਸੀਂ ਸਮਝਦਾਰ ਹੋ, ਤੁਹਾਨੂੰ ਪਤਾ ਸਾਰਾ ਕੁਛ, ਹੈ ਨਾ। ਪਰ ਮੇਰੀ ਸੋਚ ਦੇ ਮੁਤਾਬਕ ਬਸ ਕਰੀਏ ਹੁਣ ਤੇ, ਹੈ ਨਾ। ਤੇ ਆਪਾਂ ਜੇ ਸਰਕਾਰ ਜੇ ਸਾਡੇ ਨਾਲ ਬੈਠ ਕੇ ਗੱਲ ਕਰਦੀ ਆ ਤੇ ਆਪਾਂ ਗੱਲ ਕਰੀਏ, ਹੈ ਨਾ। ਪਰ ਗੱਲ ਕੀ ਕਰਨੀ ਆ ਯਾਰ, ਸਾਲ ਤੇ ਸਾਲ ਤੋਂ ਕਿੰਨਾ ਚਿਰ ਹੋ ਗਿਆ, ਹੈ ਨਾ, ਤੇ ਇਹਨਾਂ ਨੇ ਕੁਛ ਨਹੀਂ ਜੇ ਕਰਨਾ ਆਪਣਾ। ਇਸ ਕਰਕੇ ਰਿਕੁਐਸਟ ਆ ਤੁਹਾਡੇ ਗਾੜੀ ਕਿ ਆਪਾਂ ਜਿਹੜੀ ਵੀ ਗੱਲ ਕਰਨੀ ਆ, ਉਹ ਮਰਨ ਵਰਤ ਤੇ ਨਾ ਕਰੀਏ। ਸੋ ਜੋ ਅੱਗੇ ਤੁਸੀਂ ਸਿਆਣੇ ਜੀ, ਹੈ ਨਾ। ਬਾਕੀ ਮੇਰੀਆਂ ਗੱਲਾਂ ਜਿਹੜੀਆਂ ਵਾ ਨੇ, ਮੇਰੀਆਂ ਗੱਲਾਂ ਸਿੱਧੀਆਂ, ਸੋ ਕਿਸੇ ਨੂੰ ਚੰਗੀਆਂ ਲੱਗਣ ਜਾਂ ਬੁਰੀਆਂ ਲੱਗਣ, ਮੈਂ ਤਾਂ ਇੱਕ ਸਿੱਧੀ ਗੱਲ ਕਰਨੀ ਸੀ ਤੁਹਾਡੇ ਨਾਲ। ਤੇ ਬਸ ਇੰਨੀ ਕੁ ਬੇਨਤੀ ਆ ਜੀ, ਇਹ ਪ੍ਰਵਾਨ ਕਰਿਓ। ਹੋ ਸਕਦਾ ਮੇਰੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਚੁਭੀਆਂ ਹੋਣ ਤੇ ਮੇਰੀਆਂ ਗੱਲਾਂ ਜਿਹੜੀਆਂ ਉਹ, ਉਹਦੇ ਲਈ ਮੈਂ ਮਾਫੀ ਮੰਗਦਾ ਜੀ ਸਾਰਿਆਂ ਤੋਂ, ਹੈ ਨਾ। ਬਾਕੀ ਤੁਸੀਂ ਸੂਝਵਾਨ ਜੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿ ਮੈਂ ਸਹੀ ਕਿਹਾ ਜਾਂ ਗਲਤ ਕਿਹਾ। ਬਾਕੀ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਨਵੇਂ ਮੁੱਦੇ ਤੇ ਨਵੀਂ ਗੱਲਬਾਤ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।